ਪਰ ਸਾਡੇ ਸਾਰਿਆਂ ਵਿੱਚੋਂ, ਕਰੋੜਾਂ ਵਿੱਚੋਂ ਇੱਕ ਅੱਧਾ ਬੰਦਾ ਹੋਊਗਾ ਜਿਹਦੇ ਅਗਲੇ ਬੰਨੇ ਸ਼ਹੀਦ ਲਿਖਿਆ ਜਾਊਗਾ। ਸਵਰਗਵਾਸੀ ਦੇ ਸਾਰੇ ਹੀ ਆ, ਸ਼ਹੀਦ ਔਖਾ ਹੀ ਬਣਦਾ ਵਾ। ਸਵਰਗਵਾਸੀ ਬਣਨਾ ਕਿਹੜੀ ਗੱਲ ਹੈ, ਇਹ ਤੇ ਬਹੁਤ ਸੌਖਾ। ਗੁਰਦੁਆਰੇ ਦੇ ਭਾਈ ਨੂੰ ਘੂਰੀ ਪਾਈਏ ਨਾ ਮੱਥੇ ਤੇ, ਉਹ ਡਰਦਾ ਹੀ ਕਹਿ ਦਿੰਦਾ ਸਵਰਗਵਾਸੀ ਫਲਾਣਾ ਸੋ। ਭਾਵੇਂ ਉਹਨੇ ਸਾਰੀ ਉਮਰ ਲਾਹਣ ਹੀ ਵੇਚ ਛੱਡੀ ਹੋਵੇ, ਉਹ ਵੀ ਸਵਰਗਵਾਸੀ ਕਰਨਾ ਪੈਣਾ, ਅਗਲੇ ਦੀ ਮਜਬੂਰੀ ਆ, ਕਰੇ ਕੀ? ਗ੍ਰੰਥੀ ਨਾ ਕਹੂਗਾ ਤੇ ਗੁਰਦੁਆਰਿਓਂ ਛੁੱਟੀ ਆ। ਸਵਰਗਵਾਸੀ ਲੈਵਲ ਬਹੁਤ ਛੋਟਾ ਵਾ, ਜਿਹਨੂੰ ਮਰਜ਼ੀ ਕਹੀ ਜਾਓ। ਜਿਨ੍ਹਾਂ ਸਾਰੀ ਉਮਰ ਚਿੱਟਾ ਵੇਚਿਆ ਉਹ ਵੀ ਮਰਨਗੇ ਸਵਰਗਵਾਸੀ, ਤੇ ਉਹਨਾਂ ਦੇ ਕਾਰਡ ਤੇ ਵੀ ਲਿਖ ਦੇਣਾ ਵਾ ਸਵਰਗਵਾਸੀ ਫਲਾਣਾ ਸੋ। ਜਿਨ੍ਹਾਂ ਨੇ ਪਿੰਡ ਦੀ ਸ਼ਾਮਲਾਟ ਨੱਪੀ, ਜਿਨ੍ਹਾਂ ਨੇ ਲੋਕਾਂ ਮਾੜਿਆਂ ਗਰੀਬਾਂ ਦੇ ਹੱਕ ਨੱਪੇ, ਜਿੱਦਣ ਉਹ ਮਰਿਆ ਸ਼ਾਮ ਸਵਰਗਵਾਸੀ ਦੇ ਬਾਬੇ ਨੂੰ ਉਹਨੂੰ ਵੀ ਕਹਿਣਾ ਪੈਣਾ, ਕਹਿਣਾ ਪੈਣਾ ਕਿ ਨਹੀਂ ਕਹਿਣਾ ਪੈਣਾ। ਪਰ ਸ਼ਹੀਦ ਨਹੀਂ ਸਾਰਿਆਂ ਨੂੰ ਕਿਹਾ ਜਾਣਾ। ਸ਼ਹੀਦ ਬਾਬੇ ਰਾਮ ਸਿੰਘ ਦੇ ਲੱਗੇ ਲੱਗਣਾ ਹੈ ਸਾਰੇ ਏਰੀਏ ਦੇ ਵਿੱਚ। ਸ਼ਹੀਦ ਹੋਣਾ ਬਹੁਤ ਵੱਡੀ ਗੱਲ ਆ। ਸਵਰਗਵਾਸੀ ਜਣੇ ਖਣੇ ਹੀ ਆ, ਸਾਰੇ ਸਵਰਗਵਾਸੀ ਆ, ਸਾਰੇ ਸਵਰਗਵਾਸੀ। ਇਸ ਕਰਕੇ ਸਵਰਗ ਦੀ ਝਾਕ ਛੋਟੇ ਲੋਕਾਂ ਦੀ ਆ, ਮੈਂ ਸਵਰਗਵਾਸੀ ਹੋ ਜਾਵਾਂ। ਰੱਬ ਦੀ ਬੰਦਗੀ ਵਾਲੇ ਕਹਿੰਦੇ ਸਵਰਗਵਾਸੀ ਇੱਥੇ ਰਹਿ ਜਾਂਦਾ ਵਾ। ਜਿਹੜੇ ਰੱਬ ਦੀ ਬੰਦਗੀ ਕਰਨ ਵਾਲੀਆਂ ਰੂਹਾਂ ਵਾ, ਉਹ ਰੱਬ ਦੇ ਦਰਬਾਰ 'ਚ ਜਾ ਕੇ ਕਹਿੰਦੀਆਂ, ਦਰ ਮਾਂਦੇ ਠਾਢੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾੜ।